ਚੰਗੀ ਹੈ, ਵੱਡੀ, ਕੱਦ ਕੁੱਦ ਬਹੁਤ ਇਹਦਾ।
ਹੂੰ।
ਤੇ ਇਹ ਨਾ ਯਾਰ ਇਹਦੇ ਇੱਕ ਤਾਂ ਲਾਲੀ ਉਹਨਾਂ ਨੇ ਕੱਟੀ, ਉਹ ਪਹਿਲੀ ਕੱਟੀ ਜਿੱਡੀ ਸੀਗੀ।
ਠੀਕ ਆ। ਠੀਕ ਆ ਵੀਰੇ।
ਇਹਨੇ ਨੀ ਲਾਇਆ ਜੀ ਆਪਣੇ ਕੋਲ ਜਮੀ, ਇਹਨੇ ਬਸ ਕੀ ਕਹਾਂ, ਰੁੱਗ ਪੱਠੇ ਖਾਦੇ ਬਣੇ ਕੱਲ ਦੀ, ਇਹ ਪੱਠੇ ਨਹੀਂ ਖਾਦੇ ਆਪਣੇ ਕੋਲ ਇਹਨੇ।
ਜਮਾ ਨਹੀਂ ਲਾਇਆ। ਪੱਠੇ ਨਹੀਂ ਚੱਕੇ ਨੇ ਹੈ।
ਹਾਂ।
ਠੀਕ ਆ। ਅੱਛਾ, ਆਪਣੇ ਬਈ ਕਿੰਨਾ ਦੁੱਧ ਦੁੱਧ ਚੋਇਆ ਸੀ?
ਦੁੱਧ ਬਈ ਉਸ ਸਮੇਂ ਅੱਠ ਕਿਲੋ ਚੋ ਕੇ, ਹੁਣ ਇਹ ਲਊਗਾ ਦੋ ਢਾਈ ਢਾਈ ਕਿਲੋ ਮਸਾਂ।
ਠੀਕ ਆ ਵੀ ਮੈਂ ਕਹਿ ਦੋ ਚਾਰ ਤਿੰਨ ਚਾਰ।
ਇਹਨੇ ਹਾਂ, ਇਹਨੇ ਜੀ ਨਹੀਂ ਲਾਇਆ ਜਮਾਂ ਹੀ, ਮੈਂ ਨਾ ਤੈਨੂੰ ਕਹੀ ਜਾਵਾਂ, ਮੈਂ ਬਹੁਤ ਚੌੜੀ ਸੀਗੀ ਤੇ ਮੈਂ ਕੱਲ ਜੀ ਵੱਜ ਗਈ ਯਾਰ ਸਰ।
ਠੀਕ ਆ। ਹੂੰ, ਵੱਜ ਗਈ। ਮੈਂ ਜੀ ਨਹੀਂ ਲਾਇਆ ਮੈਂ ਹਨਾ।
ਹੂੰ ਹੂੰ ਵੱਡੀ ਬਹੁਤ ਝੋਟੀ ਯਾਰ, ਬਹੁਤ ਚੰਗੀ ਝੋਟੀ ਸੀ।
ਬਾਕੀ ਮੈਂ ਵੱਡੀ ਵੱਡੀ ਬੜੀ ਸੀ ਹਨਾ। ਹੂੰ, ਸਿੰਘ ਸੁੰਗ। ਹੂੰ, ਆਪਣੇ ਵੀਰੇ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਸਰ ਮੁੱਲ ਕਿੰਨਾ ਮਰਜ਼ੀ ਪਝੱਤਰ ਹਜ਼ਾਰ ਦੇ ਦਾਂਗੇ।
ਜਿਸ ਤੇ ਨੋ ਰੱਸਾ ਫੜਾ।
ਹਾਂ, ਕਰ ਦਾਂਗੇ ਮਾਨਤਾ ਨਾ।
ਕਿੰਨੇ ਦਾ ਫੜਾ ਦਈਏ ਯਾਰ? ਐ ਨਾ ਕਰ।
ਬਹੱਤਰ ਹਜ਼ਾਰ ਦੇ ਦਾਂਗੇ ਯਾਰ, ਬਹੱਤਰ ਹੀ ਦੇ ਦਾਂਗੇ।
ਹੈ ਸੱਤਰ ਦੀ ਜਾਣ ਦਾ।
ਨਹੀਂ, ਬਹੱਤਰ ਹੀ ਦੇਵਾਂਗੇ ਯਾਰ।
ਨਹੀਂ, ਐ ਨਾ ਕਰ ਆਪਣੇ ਮੇਰੀ ਅਮਨ।
ਨਹੀਂ ਆਉਂਦਾ ਪੱਲਿਓਂ ਪੈਣਗੇ ਸਰ, ਇਹਦਾ ਸਿਰ ਚ ਪੱਠੇ ਨਹੀਂ ਚੱਕਰ ਕੇ ਝੋਟੀਆਂ ਤਾਂ ਮੈਂ ਪੂਰੀ ਪਾਉਣੇ ਇਹ ਚੋਂ।
ਠੀਕ ਆ ਵੀ ਮਤਲਬ ਨੇੜੇ ਹੀ ਕਰਨਾ।
ਆਉਣਾ ਕੁਛ ਨਹੀਂ ਇਹ ਚ, ਰੁਪਈਆ ਨਹੀਂ ਆਉਣਾਗਾ।
ਠੀਕ ਆ ਵੀਰੇ, ਠੀਕ ਆ ਬਾਈ। ਵੀ ਅੱਛਾ ਤਾਂ ਇਹ ਵੀ ਗੱਲ ਆ ਯਾਰ, ਪਚਵੰਜਾ ਸੱਠ ਹਜ਼ਾਰ ਦਾ ਤਾਂ ਵਜਨ ਹੀ ਆ ਮੈਂ ਦਾ ਹਨਾ।
ਹਾਂ, ਗੱਭਣ ਆ ਸਾਢੇ ਚਾਰ ਮਹੀਨੇ ਦੀ।
ਗੱਬ ਚੈੱਕ ਪਾਸ ਆ ਹੁਣ, ਇਹ ਵੀ ਗੱਲ ਸਹੀ ਆ ਤੇਰੀ, ਝੋਟੀ ਡਬਲ ਆ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਚੋਪੜੇ ਮੁਹੱਲੇ ਦੇ ਵਿੱਚ, ਬੱਸ ਅੱਡੇ ਦੇ ਨਜ਼ਦੀਕ ਜੇ ਕਰਕੇ ਪੈਂਦਾ ਚੋਪੜਾ ਮੁਹੱਲਾ ਤੇ ਅਮਨਦੀਪ ਵੀਰ ਦਾ ਨਾਮ ਆ। ਤੋਕੜਾਂ ਗੱਬਣਾਂ ਮਈਆਂ ਦਾ ਖਜ਼ਾਨਾ, ਜਿਹੜੀ ਚੀਜ਼ ਨੂੰ ਉਡੀਕਦਾ ਹੁੰਦਾ ਹੈ ਕੁੱਲ ਜ਼ਮਾਨਾ। ਅੱਜ ਚਾਰ ਮੱਝਾਂ, ਚਾਰੇ ਤੋਕੜਾਂ ਗੱਬਣਾਂ, ਚੈੱਕ ਪਾਸ, ਦੋ ਬੱਚਿਆਂ ਵਾਲੀਆਂ ਤੇ ਦੋ ਬੱਚੇ ਹੈ ਨਹੀਂ। ਆਜੋ ਕਰਦੇ ਆ ਗੱਲਾਂ ਬਾਤਾਂ ਆਪਾਂ ਬਾਈ ਪਰ ਅਮਨੇ ਦੇ ਨਾਲ, ਕਿਹੜੀ ਆਪਾਂ ਮੱਝ ਬਾਈ ਤੋਂ ਲੈਣੀ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅਮਨੇ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਵੀਰੇ, ਵਧੀਆ ਬਾਈ, ਸਾਰੇ ਠੀਕ ਠਾਕ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ, ਪਹਿਲੇ ਨੰਬਰ ਤੇ ਐਂ ਦੱਸ ਵੀ ਨੀਲੀ ਰਾਵੀ ਦੀ ਪਾਈ ਸੀ ਝੋਟੀ, ਕੱਟੀ ਸੀ ਜਿੰਦੇ ਮਗਰ।
ਹਾਂਜੀ, ਹਾਂ ਬਾਈ,
ਮੈਨੂੰ ਉਹਦੀ ਮਿਲੀ ਇੱਕ ਖਬਰ ਵੀ ਤੇਰੇ ਕਿੱਲੇ ਤੇ ਵਿਕੀ ਉਹ ਗਾਂ ਦੀ, ਦੋ ਸੌ ਛੋਟ ਕੀਤੀ ਸੀ, ਕਿਉਂਕਿ ਬਾਈ ਉਹ ਲਈ ਸੀਗੀ ਲੰਗੀਆਣੇ ਤੋਂ ਗਗਨੇ ਵੀਰ ਨੇ ਹਨਾ, ਗਗਨਾ ਹੀ ਸੀ ਨਾ ਉਹਦਾ ਨਾਂ ਬਾਈ?
ਕੀਤੀ ਦੋ ਛੋੜ ਕੀਤੀ ਸਰ। ਹੂੰ ਹਾਂ ਹੂੰ ਉਹਨੇ ਇੱਕ ਪੱਚੀ ਦੀ ਗਾਂਹ ਵੇਚੀ।
ਹਾਂ, ਉਹਨੇ ਇੱਕ ਪੱਚੀ ਦੀ ਗਾਂ ਵੇਚਤੀ ਬਾਈ ਤੋਂ, ਇੱਕ ਬਾਰਾਂ ਦੀ ਲਈ ਸੀ।
ਹੂੰ
ਲਈ ਉਹਨੇ ਵੀਡੀਓ ਤੇ ਸੀ, ਆਪਾਂ ਉਹਨੂੰ ਸਪੈਸ਼ਲ ਫੋਨ ਨਹੀਂ ਲਾਇਆ, ਨਾ ਆਪਾਂ ਉਹਨੂੰ ਸਪੈਸ਼ਲ ਦੱਸਿਆ ਵੀ ਬਾਈ ਮੈਂ ਲੈ ਲਾ ਜਾਂ ਵੀਡੀਓ ਤੋਂ।
ਨਹੀਂ ਨਹੀਂ, ਉਹਨੇ ਤੈਨੂੰ ਫੋਨ ਕੀ ਤਾਂ ਕੀਤਾ, ਉਹ ਕਹਿੰਦਾ ਦਵਾ ਦੇ ਬਾਈ ਤੂੰ, ਮੈਨੂੰ ਮੰਗਦਾ ਸੀ ਘੱਟ।
ਹਾਂ ਮੈਨੂੰ ਹਾਂ
ਮੈਂ ਕਿਹਾ ਵੀ ਇੱਕ ਬਾਰਾਂ ਮੰਗਿਆ, ਇੱਕ ਬਾਰਾਂ ਹੀ ਲੈਣਾ ਇਹਦਾ।
ਮੈਂ ਮੈਨੂੰ ਕਹਿੰਦਾ ਸੀ ਫੋਨ ਲਾ ਕੇ ਇੱਕ ਬਾਰਾਂ ਮੰਗਿਆ, ਕਹਿੰਦਾ ਛੁਡਾ ਦੇ ਦੋ ਤਿੰਨ। ਮੈਂ ਕਿਹਾ ਨਾ ਮੈਂ ਸੌਦੇ 'ਚ ਪੈਣਾ ਵੀਡੀਓ ਵਾਲੇ ਦੇ ਵਿੱਚ, ਨਾ ਮੈਂ ਆਪਦੇ ਘਰ ਵਾਲੀ ਮੈਂ ਤੇ ਤੈਨੂੰ ਗਰੰਟੀ ਦੇ ਸਕਦਾ, ਕਿਸੇ ਦੀ ਮੈਂ ਦੀ ਮੈਂ ਦੀ ਤੈਨੂੰ ਦੇ ਸਕਦਾ।
ਹਾਂ ਹਾਂ
ਅੱਛਾ ਆਪਣੇ ਬਈ ਅੱਜ ਜਾਨਵਰ ਆਪਣੇ ਕੋਲੇ ਫਿਰ ਚਾਰ ਹਨਾ ਬਾਈ, ਤੇ ਚਾਰੇ ਜਾਨਵਰ ਪਹਿਲਾਂ ਵਾਲੇ ਹੋ ਗਏ ਸੇਲ, ਇਹ ਆ ਨਵੇਂ ਹਨਾ।
ਹਾਂ ਬਾਈ। ਹੂੰ ਬਾਈ ਪਹਿਲੀ ਝੋਟੀ ਦਾ ਬਹੁਤ ਚੰਗੀ ਹੈ, ਵੱਡੀ, ਕੱਦ ਕੁੱਦ ਬਹੁਤ ਇਹਦਾ।
ਆ ਪਹਿਲੇ ਨੰਬਰ ਤੇ ਝੋਟੀ ਵੱਡੀ ਖੜੀ। ਹੂੰ,
ਤੇ ਇਹ ਨਾ ਯਾਰ ਇਹਦੇ ਇੱਕ ਤਾਂ ਲਾਲੀ ਉਹਨਾਂ ਨੇ ਕੱਟੀ, ਉਹ ਪਹਿਲੀ ਕੱਟੀ ਜਿੱਡੀ ਸੀਗੀ।
ਠੀਕ ਆ। ਠੀਕ ਆ ਵੀਰੇ।
ਇਹਨੇ ਨੀ ਲਾਇਆ ਜੀ ਆਪਣੇ ਕੋਲ ਜਮੀ, ਇਹਨੇ ਬਸ ਕੀ ਕਹਾਂ, ਰੁੱਗ ਪੱਠੇ ਖਾਦੇ ਬਣੇ ਕੱਲ ਦੀ, ਇਹ ਪੱਠੇ ਨਹੀਂ ਖਾਦੇ ਆਪਣੇ ਕੋਲ ਇਹਨੇ।
ਜਮਾ ਨਹੀਂ ਲਾਇਆ। ਪੱਠੇ ਨਹੀਂ ਚੱਕੇ ਨੇ ਹੈ।
ਹਾਂ,
ਠੀਕ ਆ। ਅੱਛਾ ਆਪਣੇ ਬਈ ਕਿੰਨਾ ਦੁੱਧ ਦੁੱਧ ਚੋਇਆ ਸੀ?
ਦੁੱਧ ਬਈ ਉਸ ਸਮੇਂ ਅੱਠ ਕਿਲੋ ਚੋ ਕੇ, ਹੁਣ ਇਹ ਲਊਗਾ ਦੋ ਢਾਈ ਢਾਈ ਕਿਲੋ ਮਸਾਂ।
ਠੀਕ ਆ ਵੀ ਮੈਂ ਕਹਿ ਦੋ ਚਾਰ ਤਿੰਨ ਚਾਰ।
ਇਹਨੇ ਹਾਂ, ਇਹਨੇ ਜੀ ਨਹੀਂ ਲਾਇਆ ਜਮਾਂ ਹੀ, ਮੈਂ ਨਾ ਤੈਨੂੰ ਕਹੀ ਜਾਵਾਂ, ਮੈਂ ਬਹੁਤ ਚੌੜੀ ਸੀਗੀ ਤੇ ਮੈਂ ਕੱਲ ਜੀ ਵੱਜ ਗਈ ਯਾਰ ਸਰ।
ਠੀਕ ਆ। ਹੂੰ, ਵੱਜ ਗਈ। ਮੈਂ ਜੀ ਨਹੀਂ ਲਾਇਆ ਮੈਂ ਹਨਾ।
ਹੂੰ
ਬਾਕੀ ਮੈਂ ਵੱਡੀ ਵੱਡੀ ਬੜੀ ਸੀ ਨਾ।
ਵੱਡੀ ਬਹੁਤ ਝੋਟੀ ਯਾਰ, ਬਹੁਤ ਚੰਗੀ ਝੋਟੀ ਸੀ।
ਹੂੰ ਸਿੰਘ ਸੁੰਗ। ਹੂੰ ਆਪਣੇ ਵੀਰੇ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਸਰ ਮੈਂ ਮੁੱਲ ਕਿੰਨਾ ਮਰਜ਼ੀ ਪਝੱਤਰ ਹਜ਼ਾਰ ਦੇ ਦਾਂਗੇ।
ਜੱਸ ਤੇ ਨੋ ਰੱਸਾ ਫੜਾ ਕਿੰਨੇ ਦਾ ਫੜਾ ਦਈਏ ਯਾਰ?
ਹਾਂ, ਕਰ ਦਾਂਗੇ ਮਾਨਤਾ ਨਾ।
ਐ ਨਾ ਕਰ।
ਬਹੱਤਰ ਹਜ਼ਾਰ ਦੇ ਦਾਂਗੇ ਯਾਰ, ਬਹੱਤਰ ਹੀ ਦੇ ਦਾਂਗੇ।
ਹੈ ਸੱਤਰ ਦੀ ਜਾਣ ਦਾ।
ਨਹੀਂ, ਬਹੱਤਰ ਹੀ ਦੇਵਾਂਗੇ ਯਾਰ।
ਨਹੀਂ ਐ ਨਾ ਕਰ ਆਪਣੇ ਮੇਰੀ ਅਮਨ।
ਨਹੀਂ ਆਉਂਦਾ ਪੱਲਿਓਂ ਪੈਣਗੇ ਸਰ। ਇਹਦਾ ਸਿਰ ਚ ਪੱਠੇ ਨਹੀਂ ਚੱਕਰ ਕੇ ਝੋਟੀਆਂ ਤਾਂ ਮੈਂ ਪੂਰੀ ਗਾਉਣੇ ਇਹ ਚੋਂ।
ਠੀਕ ਆ ਵੀ, ਮਤਲਬ ਨੇੜੇ ਹੀ ਕਰਨਾ।
ਆਉਣਾ ਕੁਛ ਨਹੀਂ, ਇਹ ਚ ਰੁਪਈਆ ਨਹੀਂ ਆਉਣਾਗਾ।
ਠੀਕ ਆ ਵੀਰੇ, ਠੀਕ ਆ ਬਾਈ। ਵੀ ਅੱਛਾ ਤਾਂ ਇਹ ਵੀ ਗੱਲ ਆ ਯਾਰ, ਪਚਵੰਜਾ ਸੱਠ ਹਜ਼ਾਰ ਦਾ ਤਾਂ ਵਜਨ ਹੀ ਆ ਮੈਂ ਦਾ ਹਨਾ, ਗੱਬ ਚੈੱਕ ਪਾਸ ਆ ਹੁਣ, ਇਹ ਵੀ ਗੱਲ ਸਹੀ ਆ ਤੇਰੀ, ਝੋਟੀ ਡਬਲ ਆ ਹਨਾ।
ਹਾਂ, ਗੱਭਣ ਆ ਸਾਢੇ ਚਾਰ ਮਹੀਨੇ ਦੀ। ਹਾਂ ਹਾਂ,
ਚੱਲ ਫਿਰ ਆ ਦੋ ਨੰਬਰ ਵਾਲੀ ਹੁਣ ਇਹਦੇ ਬਾਰੇ ਦੱਸੀ ਬਾਈ।
ਇਹ ਬਈ ਹੈਗੀ ਆ ਚਾਰਾਂ ਮਹੀਨੇ ਦੀ ਗੱਭ, ਦੁੱਧ ਲਊਗਾ ਚਾਰ ਕਿੱਲੋ।
ਠੀਕ ਆ, ਦੁੱਧ ਬਾਈ? ਠੀਕ ਆ ਵੀਰੇ, ਬਸ ਮਿਲਦੀ ਤਾਂ।
ਇਹਦਾ ਨਿੱਕਾ ਜਿਹਾ ਭਾ, ਇਹਦਾ ਲੈਣ ਦੇਣੀ ਕਰਨਾ ਆਪਾਂ ਅਠਵੰਜਾ ਹਜ਼ਾਰ ਹੀ ਝੋਟੀ ਦੇਣੀ ਆ, ਮੁੱਲ ਸੱਠ ਕਰਾ ਲਏ ਕਿ ਪੈਂਹਠ ਕਰਾ ਲਏ ਦੇਣੀ ਆ।
ਹਾਂ ਹਾਂ ਅਠਵੰਜਾ ਹਜ਼ਾਰ ਦੀ। ਲਾਡ ਤੇ ਪਿਆਰ ਕਿੰਨਾ ਕੁ?
ਕੋਈ ਹਜ਼ਾਰ ਪੰਜ ਸੌ ਦਾ ਕਰ ਦਾਂਗੇ।
ਬਸ ਠੀਕ ਆ ਯਾਰ। ਝੋਟੀ ਬਾਈ ਪਹਿਲਾਂ ਨਹੀਂ ਹਨਾ।
ਝੋਟੀ ਪਹਿਲਾਂ ਨਾ ਦੂਜੇ ਸੋ ਕੱਟੀਆਂ ਵਾਲਾ ਮੁੱਲ ਆ ਇਹਦਾ ਸਿਰਫ ਇਹਦਾ, ਤਾਂ ਇਹ ਵੀ ਲਿੱਸੀ ਕਰਕੇ ਇੱਕ ਕੱਲਾ ਲਿੱਸਾ ਹੀ ਪਾਣਾ ਇਹ ਚ ਕੱਲਾ ਕਾ, ਹੋਰ ਕੋਈ ਨਹੀਂ।
ਹੂੰ ਹੂੰ ਝੋਟੀ ਅੰਗਾ ਉਂਗਾਂ ਦੀ ਚੰਗੀ ਆ ਵੀਰੇ।
ਝੋਟੀ ਬਹੁਤ ਚੰਗੀ ਹੈ।
ਹੂੰ ਸਾਂਭ ਲੂਗਾ ਜਿਹੜਾ, ਤਿਆਰੀ ਚੰਗੀ ਕਰ ਜੂ।
ਹਾਂ, ਬਸ ਦੱਸੀ ਗੱਲ।
ਹੂੰ ਬੱਚਾ ਹੈ ਨਹੀਂ ਵੀਰੇ ਦਾ ਹੈ?
ਨਹੀਂ, ਬੱਚਾ ਹੈ ਨਹੀਂ ਇਹਦਾ।
ਮਿਲਦੀ ਥਾਪੀ ਦੀ ਵੀਰੇ?
ਨਹੀਂ, ਥਾਪੀ ਧੁੱਪੀ ਨਾ, ਇਹਦਾ ਮੈਂ ਟੀਕਾ ਲਾ ਕੇ ਚੋਈ ਆ, ਇੱਕ ਡੰਗ ਹੀ ਮਿਲਦੀ ਆ ਭੜੇ ਦਾ, ਇੱਕ ਡੰਗ ਦਾ ਟੀਕੇ ਦੀ ਮਿਲਦੀ ਹੈ।
ਠੀਕ ਆ ਬਾਈ, ਠੀਕ ਆ। ਆਹ ਤੋਕੜਾਂ ਤਾਂ ਟਿਕਾਉਣੀਆਂ ਪੈਂਦੀਆਂ ਬਾਈ ਹਨਾ।
ਨਹੀਂ, ਮੈਂ ਕੱਲ੍ਹ ਹੀ ਪਰਸੋਂ ਆਈਆਂ ਮੇਰੇ ਕੋਲੇ, ਮੈਂ ਝੂਠ ਮਾਰੀ ਜਾ, ਮੈਂ ਕਹਾਂ ਇਹਦਾ ਰੈਂਕ ਕੇ ਮਿਲਦੀ ਆਏ ਆ।
ਹਾਂ ਨਹੀਂ ਸਿਆਣੀ ਗੱਲ, ਚਵਾਈ ਚੰਗੀ ਹੋਣੀ ਹਨਾ।
ਚੁਆਈ ਬਹੁਤ ਮੋਟੀ ਆ, ਚੁਆਈ ਚ ਲਓ ਬੰਦਾ ਆਪਣੀ ਉਹੀ ਮੰਗਾ ਲਵੇ, ਆਪਣੀ ਗਾਰੰਟੀ ਉਹ ਥਣ ਦੀ ਵੀ ਵੱਧ ਗਈ, ਗੱਬਣ ਦੀ ਗਾਰੰਟੀ ਉਹ।
ਠੀਕ ਆ ਵੀਰੇ, ਚਵਾਈ ਦੀ ਬਸ ਠੀਕ ਆ ਬਾਈ। ਇਹ ਗੱਭਣ ਕਿੰਨੇ ਚਿਰ ਦੀ ਆ?
ਇਹ ਚਾਰਾਂ ਦੀ ਗੱਭ,
ਚਾਰਾਂ ਦੀ ਆ। ਦੋ ਤਿੰਨ ਨੰਬਰ ਤੇ ਝੋਟੀ ਜਿਹੜੀ ਬਾਈ?
ਇਹ ਵੀ ਬਾਈ ਚਾਰਾਂ ਦੀ ਗੱਭ, ਪੰਜਵਾਂ ਲੱਗਣਾ ਇਹਨੂੰ ਤੇਈ ਤਰੀਕ ਨੂੰ।
ਠੀਕ ਆ, ਇਹਦਾ ਬੱਚਾ ਬਾਈ?
ਇਹਦਾ ਉਹ ਕੱਟਾ ਬਈ।
ਪਰਲਾ ਕੰਧ ਨਾਲ ਦਾ ਉਰਲਾ?
ਨਹੀਂ, ਔਰਲਾ ਔਰਲਾ।
ਠੀਕ ਆ। ਇਹ ਚਾਰਾਂ ਦੀ ਗੱਭਣ ਤੇ ਦੁੱਧ ਕਿੰਨਾ ਇਹਦੇ ਥੱਲੇ ਬਾਈ?
ਇਹ ਲਊਗਾ ਛੇ ਸੱਤ ਕਿਲੋ ਦਾ ਹੋਊਗਾ, ਬੱਚੇ ਤੇ ਮਿਲਦੀ ਆ।
ਮਿਲਦੀ ਬੱਚੇ ਦੀ ਵੀਰੇ? ਠੀਕ ਹੈ, ਝੋਟੀ ਚੰਗੀ ਆ ਯਾਰ ਹਨਾ ਬਾਈ।
ਹਾਂ, ਝੋਟੀ ਬਹੁਤ ਚੰਗੀ ਹੈ।
ਸਿੰਘ ਸੁੰਗ ਵੇ ਕਿੱਡਾ ਚੰਗਾ ਯਾਰ ਹਨਾ।
ਹੂੰ,
ਨਹੀਂ ਠੀਕ ਆ ਬਾਈ। ਆਉਣੇ ਵੀਰੇ ਫਿਰ ਇਹਦਾ ਨੀ ਪੱਥਰ।
ਇਹਦੇ ਭਾਈ ਨੀਲੀ ਆੜੀ ਦਾ ਬੱਚਾ ਪਿਆ ਨੀਲਾ ਦੇਊ। ਹਾਂ, ਅੱਖਾਂ ਵੇ ਨੀਲੀਆਂ ਆ ਜਾਵਾਂ ਇਹਦੀਆਂ, ਚਿੱਟੀਆਂ।
ਅੱਛਾ, ਨੀਲੀ ਦਾ ਟੀਕਾ ਭਰਾਇਆ ਹੋਇਆ। ਹਾਂ ਹੂੰ ਹੂੰ ਅੱਛਾ ਵੀਰੇ, ਇਹ ਕਿੰਨੇ ਦੀ ਦੇ ਦਈਏ?
ਇਹਦਾ ਪਚਾਸੀ ਹਜ਼ਾਰ ਆ ਮੁੱਲ, ਬਸ ਦੇਣ ਲੈਣੀ ਇਹਦਾ।
ਦੇਣ ਲੈਣ ਵਾਲਾ ਨੇੜੇ ਜੇ ਗੱਲ।
ਕੋਈ ਹਜ਼ਾਰ ਖੰਡ ਕਰ ਦਿਆਂਗੇ ਮਾਨ ਤਨ। ਅੱਜ ਮੈਂ ਮੁੱਲ ਨਹੀਂ ਕਰਨਾ, ਆਪਾਂ ਲੈਣ ਦੇ ਨਹੀਂ ਕਰਨਾ ਅੱਜ
ਠੀਕ ਬਸ ਠੀਕ ਆ ਬਾਈ, ਉਹ ਨੇੜੇ ਕੰਮ ਕਰਨਾ।
ਬਸ।
ਠੀਕ ਆ, ਰੱਸਾ ਫੜਾਉਣ ਵਾਲੀਆਂ ਗੱਲਾਂ ਕਰਨੀਆਂ।
ਬਸ ਐਵੇਂ ਮੰਗਣੇ ਨਹੀਂ ਅੱਜ, ਲੈਣ ਦੇ ਨਹੀਂ ਅੱਜ ਆਪਣਾ।
ਠੀਕ ਆ ਬਸ ਠੀਕ ਆ। ਨਹੀਂ ਕਰ ਲੇਵਾ ਲੂਆ ਵੀ ਚੰਗਾ ਝੋਟੀ ਥੱਲੇ।
ਥਣ ਤੋਂ ਦਾ ਬਹੁਤ ਚੰਗਾ, ਚੋਇਸ ਜੀ ਬਹੁਤ ਚੰਗੀ ਦੀ।
ਦੁੱਧ ਸੱਤ ਅੱਠ ਕਿਲੋ ਦੇਈ ਜਾਣਾ ਇਹਨੇ ਹੱਸ ਕੇ ਹਨਾ ਬਾਈ।
ਆਰਾਮ ਨਾਲ ਆਰਾਮ ਨਾਲ ਟੈਕ ਗਈ ਤਾਂ ਅੱਠ ਕਿੱਲੇ ਦੇਊਗੀ ਇਹ।
ਹੂੰ ਤੇ ਝੋਟੀ ਦਾ ਥੱਲੋਂ
ਅਜੇ ਜੀ ਨਾ ਪੂਰਾ ਪੂਰਾ ਕਹਾਂ ਟਿਕ ਜੇ ਪੂਰਾ ਦਲ ਧਰ ਜੇ ਪੂਰੇ।
ਹਾਂ ਹਜੇ ਐ ਨਾ ਉਪਰਾ ਕਰ ਦਿੰਦੀਆਂ ਮਈਆਂ ਬਾਈ, ਮੈਂ ਟਿਕਾਉਣੀ ਬਹੁਤ ਔਖੀ ਆ ਹਨਾ ਬਾਈ।
ਹਾਂ,
ਹੂੰ
ਉਹੀ ਤਾਂ ਗੱਲ ਹੈ, ਜੇ ਕਈ ਆਉਂਦੀਆਂ ਦਿਲ ਲਾ ਜਾਂਦੀਆਂ, ਉਹਦਾ ਕੱਟੀ ਲਾ ਲਈ ਅੱਗੇ ਝੋਟੀ ਜਾਵਾਂ ਸਰਵੇ ਝੋਟੀ ਵਜਣੀ ਬੜੀ ਬੜੀ ਵੱਡੀ ਤੇ ਉਹ
ਹਾਂ ਕਈ ਬਹੁਤ ਵੱਡੀ ਵੱਡੀ ਬਹੁਤ ਸਾਰੀਆਂ ਨਾਲੋਂ ਉੱਚੀ ਆ। ਆ ਬਾਈ ਫਿਰ ਆ ਬਾਈ।
ਨਹੀਂ, ਉਹ ਵੀ ਵਜਨ ਬੜਾ ਝੋਟੀ ਦਾ ਉਹਦਾ। ਇਹ ਹੈਗੀ ਆ ਛੇ ਮਾਹ ਲੱਗ ਜਾਣਾ ਇਹਨੂੰ ਛੱਬੀ ਤਰੀਕ ਨੂੰ।
ਠੀਕ ਆ, ਛੱਬੀ ਤਰੀਕ ਨੂੰ। ਦੁੱਧ ਬਾਈ?
ਹਾਂ, ਅੱਜ ਇੱਕੀ ਹੋ ਗਈ, ਪੰਜ ਦਿਨ ਰਹਿ ਗਏ।
ਦੁੱਧ ਬਾਈ?
ਦੁੱਧ ਥੱਲੇ ਸੱਤ ਕਿੱਲੋ ਬਈ।
ਠੀਕ ਆ, ਬੱਚਾ ਇਹਦਾ ਬਾਈ?
ਉਹ ਕੱਟੀ ਇਹਦੀ।
ਉਹ ਪਰਲੀ ਹਨਾ।
ਹੂੰ, ਹਾਂ, ਬੱਚੇ ਦੀ ਮਿਲਦੀ ਹੈ।
ਠੀਕ ਆ ਬਾਈ, ਬੱਚੇ ਦੀ ਮਿਲਦੀ ਬਾਈ ਇਹ? ਠੀਕ ਆ ਬਾਈ, ਠੀਕ ਆ ਵੀਰੇ।
ਤੇ ਇਹ ਫਿਰ ਕਿੰਨੇ ਦੀ ਦੇ ਦਈਏ?
ਇਹਦਾ ਸਰ ਭਾਈ ਜਿਵੇਂ ਮੁੱਲ ਮਰਜ਼ੀ ਕਰਾਈ ਜਾਵੇ, ਪਝੱਤਰ ਦੇ ਦਾਂਗੇ।
ਹੂੰ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਘਰੇ ਪਹੁੰਚ ਕਰਦੇ ਸੌ ਕਿਲੋਮੀਟਰ ਅਗਲੇ।
ਸੌ ਕਿਲੋ, ਠੀਕ ਹੈ। ਦੁੱਧ ਹੈਗਾ ਇਹਦੇ ਥੱਲੇ?
ਹੂੰ ਦੋ ਸੱਤ ਕਿਲੋ ਇਹਦੇ ਗੱਬਣ ਪੰਜਾਂ ਦੀ ਆ, ਛੇਵਾਂ ਲੱਗ ਜੂ ਇਹਨੂੰ।
ਦੁੱਧ ਸੱਤ ਕਿਲੋ, ਗੱਬਣ ਛੇ ਮਹੀਨਿਆਂ ਦੀ। ਠੀਕ ਆ ਬਾਈ, ਠੀਕ ਆ। ਝੋਟੀ ਚੰਗੀ ਆ ਯਾਰ ਹਨਾ। ਮੈਂ ਯਾਰ ਥੋੜਾ ਜਿਹਾ ਪੱਕਾ ਬਣਾਉਂਦੀ ਪੈਰ ਤੋਂ।
ਹੂੰ ਪੱਕਾ ਨਹੀਂ ਮਨਾਉਂਦੀ, ਉਹ ਲਾਉਣ ਲੱਗੇ ਨਾ ਤੇ ਗੱਡੀ ਦੇ ਮਾੜਾ ਜਿਹਾ ਥੱਲੇ ਨਹੁੰ ਪੱਟਿਆ ਗਿਆ ਸੀਗਾ ਮਾੜਾ ਸਾਈਡ ਤੋਂ ਅੰਦਰ ਪਿਆ ਨਹੁੰ ਪੱਟਿਆ ਗਿਆ ਸੀ ਮਾੜਾ ਜਿਹਾ।
ਹਾਂ, ਡਾਲੇ ਤੋਂ, ਠੀਕ। ਉਹ ਅੰਦਰਲੇ ਪਾਸੇ।
ਹੁਣ ਤਾਂ ਸਹੀ ਹੈ ਵੈਸੇ, ਉਹ ਨਹੀਂ ਗੱਲ ਕੋਈ ਨੁਕਸ ਨਾਲ ਲੱਤ ਨਹੀਂ ਹੋਈ, ਉਹ ਪੈਰ ਉਹਦੇ ਕਰਕੇ ਨੱਪਦੀ ਮਾੜਾ ਜਿਹਾ।
ਹੂੰ ਨਹੀਂ ਨਹੀਂ ਠੀਕ ਆ, ਨੱਪਦੀ ਜੀ ਆ, ਦਬਾਉਂਦੀ ਜੀ ਆ।
ਹਾਂ, ਉਹ ਪੱਕਾ ਨਾ ਦਬਾਉਂਦੀ ਆ।
ਹਾਂ ਹੂੰ ਹੂੰ ਕਈ ਵਾਰੀ ਲਾਉਣ ਲਾਉਣ ਨਾਲ ਸੱਟ ਵੀ ਲੱਗ।
ਨਹੀਂ ਨਹੀਂ, ਉਹ ਨਹੀਂ ਕੋਈ ਨੁਕਸ ਨਹੀਂ, ਗਿੱਟੇ ਗੁੱਟੇ 'ਚ ਕੋਈ ਨੁਕਸ ਨਹੀਂ ਗਾ।
ਨਹੀਂ ਨਹੀਂ, ਉਵੇਂ ਪੈਰ ਪੱਧਰੇ ਮੈਂ ਦੇ ਯਾਰ। ਹਾਂ ਹੂੰ ਓਕੇ।
ਹਾਂ, ਮੈਂ ਭਾਈ ਸਹੀ ਆ। ਉਹ ਅੰਦਰਲਾ ਪਹਿਲਾਂ ਅੰਦਰਲੀ ਖੁਰੀ ਤੋਂ ਉਹ ਮਾੜਾ ਜਿਹਾ ਓਏ ਹੋ ਜਾਣੀ ਬਈ।
ਹੂੰ ਹੋ ਜੂਗਾ ਇੱਕ ਅੱਧੇ ਦਿਨ ਦੇ ਸਹੀ ਹੋ ਜਾਣਾ ਉਹ ਤਾਂ। ਹਾਂ, ਇੰਨਾ ਤਾਂ ਮਾੜਾ ਮੋਟਾ ਚੱਲਦਾ ਰਹਿੰਦਾ।
ਹੂੰ ਹਾਂ ਬਾਈ,
ਇਹ ਸੀਗੇ ਫਿਰ ਆਪਣੇ ਜਾਨਵਰ ਅੱਜ ਹਨਾ। ਤੇ ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ ਤੇ ਕਰਨੀ ਆ ਤੁਸੀਂ ਬਾਈ ਨਾਲ ਪੈਸਿਆਂ ਬਾਰੇ ਆਟ ਵਾਟ ਨੇੜੇ ਤੇ ਸੌਦਾ ਕਰ ਲਿਓ।
ਨਹੀਂ ਤੇ ਕਾਠ ਚਾਰ ਕਾਠ।
ਤਾਂ ਜਿਹੜਾ ਜਾਨਵਰ ਜਚੂਗਾ ਲਿਆ ਜੇ ਲੈ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਸ਼ਹਿਰ ਕੋਟਕਪੂਰਾ ਵਾ, ਚੋਪੜਾ ਮਹੱਲਾ ਵਾ, ਅਮਨਦੀਪ ਬਾਈ ਦਾ ਨਾਮ ਆ।